ਜੈ ਸ਼੍ਰੀ ਰਾਮ। ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਲਈ ਆ ਗਿਆ ਸਾਢੇ ਪੰਜ ਕੁਇੰਟਲ ਦਾ ਨਗਾੜਾ। ਭਗਤਾਂ ਦਾ ਵੀ ਅੰਦਾਜ਼ਾ ਲਾ ਲਓ ਤੁਸੀਂ। ਪਹਿਲਾਂ ਤਾਂ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਜੋ ਵੀਡੀਓ ਚੱਲ ਰਹੀ ਹੈ, ਨਗਾੜਾ ਇੱਕ ਭਗਤ ਜਿਹੜੇ ਨੇ ਉਹ ਲੈ ਕੇ ਆਏ ਨੇ ਅਯੋਧਿਆ ਦੇ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਲਈ ਸਾਢੇ ਪੰਜ ਕੁਇੰਟਲ ਦਾ। ਇਹ ਦੇਸ਼ ਭਗਤੀ ਕਹਿ ਸਕਦੇ ਆ, ਆਪਣੇ ਇੱਕ ਗੁਰੂ ਦੇ ਲਈ, ਪ੍ਰਭੂ ਦੇ ਲਈ ਭਗਤੀ ਕਹਿ ਸਕਦੇ ਆ, ਜਿਹੜਾ ਪਿਆਰ ਹੈ, ਪ੍ਰੇਮ ਪਿਆਰ ਬਹੁਤ ਜ਼ਿਆਦਾ, ਕਿਉਂਕਿ ਬਾਈ ਜਨਵਰੀ ਨੂੰ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਕੀਤੀ ਜਾਣੀ ਹੈ, ਤਾਂ ਉਸ ਦੇ ਲਈ ਸਾਰੇ ਸ਼ਰਧਾਲੂ ਨੇ ਆਪੋ ਆਪਣੇ ਤਰੀਕੇ ਦੇ ਨਾਲ ਕੁਝ ਨਾ ਕੁਝ ਗਿਫਟ ਜਿਹੜਾ ਹੈ ਉਹ ਸ਼੍ਰੀ ਰਾਮ ਦੇ ਲਈ ਲੈ ਕੇ ਪਹੁੰਚੇ ਨੇ। ਤਾਂ ਇਹ ਜਿਹੜਾ ਕਹਿ ਸਕਦੇ ਹਾਂ ਵੀ ਸਾਢੇ ਪੰਜ ਕੁਇੰਟਲ ਦਾ ਇਹ ਨਗਾੜਾ, ਜਿਸ ਨੂੰ ਡਬਗਰ ਸਮਾਜ ਵੱਲੋਂ ਜਿਹੜਾ ਤਿਆਰ ਕਰਵਾਇਆ ਗਿਆ, ਇਸ ਦੇ ਉੱਪਰ ਬਹੁਤ ਸੋਹਣੀਆਂ ਘੰਟੀਆਂ ਵੀ ਲੱਗੀਆਂ ਹੋਈਆਂ ਨੇ ਤੇ ਇਹ ਨਗਾੜਾ ਬਹੁਤ ਜ਼ਿਆਦਾ ਹੈਵੀ ਹੈ ਕਿ ਇਸ ਨੂੰ ਇੱਕ ਰੱਥ ਦੇ ਵਿੱਚ ਤਿਆਰ ਕਰਕੇ ਲਿਆਂਦਾ ਗਿਆ ਤੇ ਜਿਹੜੇ ਸਮਾਜ ਨੇ ਇਹ ਤਿਆਰ ਕੀਤਾ, ਉੱਤੇ ਲਿਖਿਆ ਵੀ ਹੋਇਆ। ਤੁਹਾਨੂੰ ਪਹਿਲਾਂ ਉਹ ਤਸਵੀਰਾਂ ਨਾਲ ਨਾਲ ਸਾਂਝੀਆਂ ਕਰ ਰਹੇ ਹਾਂ ਵੀ ਇਹ ਨਗਾੜੇ ਦੇ ਉੱਪਰ ਜੋ ਘੰਟੀਆਂ ਲੱਗੀਆਂ ਹੋਈਆਂ, ਸਮਾਜ ਦੇ ਨਾਲ ਜੁੜੀਆਂ ਹੋਈਆਂ ਕੁਝ ਅਜਿਹੀਆਂ ਚੀਜ਼ਾਂ ਵੀ ਇਸ ਦੇ ਉੱਪਰ ਕਲਾਕ੍ਰਿਤੀਆਂ ਬਣੀਆਂ ਹੋਈਆਂ ਤੇ ਸੋਨੇ ਦੇ ਪਾਣੀ ਦੇ ਨਾਲ ਇਸ ਦੇ ਉੱਪਰ ਕਲਾ ਕੀਤੀ ਗਈ ਹੈ। ਪੇਂਟਿੰਗ ਕਹਿ ਸਕਦੇ ਹਾਂ ਵੀ ਬਹੁਤ ਸੋਹਣੀਆਂ ਪੇਂਟਿੰਗਸ ਬਣਾਈਆਂ ਹੋਈਆਂ ਨੇ। ਤਾਂ ਨਾਲ ਜੋ ਜਾਣਕਾਰੀ ਦਿੱਤੀ ਹੈ ਵੀ ਸਮਾਜ ਦੇ ਨਾਲ ਜਿਵੇਂ ਜਿਵੇਂ ਸੁਧਾਰ ਹੋਏ, ਉਸੇ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਤਸਵੀਰਾਂ ਇਸ ਨਗਾੜੇ ਦੇ ਉੱਪਰ ਬਣਾਈਆਂ ਗਈਆਂ। ਬਹੁਤ ਹੈਵੀ ਤੇ ਵੱਡਾ ਨਗਾੜਾ ਇਹ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਲਈ ਪਹੁੰਚਿਆ ਹੈ ਅਯੋਧਿਆ ਦੇ ਵਿੱਚ। ਪਹਿਲਾਂ ਤਾਂ ਤੁਸੀਂ ਵੀ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਤੇ ਇਸ ਦੇ ਉੱਪਰ ਜੋ ਲਿਖਿਆ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਅਖਿਲ ਭਾਰਤੀ ਡਬਗਰ ਸਮਾਜ ਇਸ ਦੇ ਉੱਪਰ ਲਿਖਿਆ ਹੋਇਆ ਹੈ। ਰੱਥ ਦੀ ਤਰ੍ਹਾਂ ਤਿਆਰ ਕੀਤਾ ਹੋਇਆ ਇਹ ਨਗਾੜਾ ਬਹੁਤ ਜ਼ਿਆਦਾ ਹੈਵੀ ਹੈ ਤੇ ਰਾਮ ਲੱਲਾ ਦੇ ਲਈ ਵੱਖੋ ਵੱਖਰੇ ਤਰੀਕੇ ਦੇ ਨਾਲ ਹਰ ਇੱਕ ਸਮਾਜ ਦਾ ਵਿਅਕਤੀ ਗਿਫਟ ਜਾਂ ਕੋਈ ਸੁਨੇਹਾ ਲੈ ਕੇ ਪਹੁੰਚ ਰਿਹਾ। ਤਾਂ ਅਯੋਧਿਆ ਦੇ ਵਿੱਚ ਕੌਣ-ਕੌਣ ਪਹੁੰਚ ਰਿਹਾ, ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਚੋਂ ਕਿਸ ਕਿਸ ਨੂੰ ਉਡੀਕ ਹੈ ਬਾਈ ਜਨਵਰੀ ਦੀ। ਤਾਂ ਦੋਸਤੋ, ਅਜਿਹੀਆਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ, ਜੁੜੇ ਰਹੋ ਅਗਲੀ ਵੀਡੀਓ ਦੇ ਨਾਲ। ਧੰਨਵਾਦ।